ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹ ਪੰਜਾਬ ਆ ਰਹੇ, ਹੜ੍ਹਾਂ ਦਾ ਸਰਵੇ ਕਰਨ ਵਾਸਤੇ, ਦੌਰਾ ਕਰਨ ਵਾਸਤੇ ਆ ਰਹੇ। ਮੇਰੀ ਉਹਨਾਂ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਇਸ ਸੂਬੇ ਨੇ, ਪੰਜਾਬ ਨੇ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ, ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਰੋਲ ਅਦਾ ਕੀਤਾ ਔਰ ਦੇਸ਼ ਦੇ ਵਿੱਚ ਬਹੁਤ ਸਾਰਾ ਅੰਨ ਪੈਦਾ ਕਰਕੇ ਦਿੱਤਾ। ਇਸ ਕਰਕੇ ਅੱਜ ਬਹੁਤ ਔਖਾ ਟਾਈਮ ਹੈ ਪੰਜਾਬ ਤੇ। ਤੇ ਮੇਰੀ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ ਕਿ ਪਹਿਲਾਂ ਤਾਂ ਜਿਹੜੀ ਪੰਜਾਬ ਸਰਕਾਰ ਦਾ ਬਕਾਇਆ ਰਹਿੰਦਾ ਕਰੀਬ 60,000 ਕਰੋੜ ਦਾ ਕੇਂਦਰ ਸਰਕਾਰ ਵੱਲ, ਉਹ ਪ੍ਰਧਾਨ ਮੰਤਰੀ ਨੂੰ ਜਿਹੜਾ ਜਾਰੀ ਕਰਨਾ ਚਾਹੀਦਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਥੋੜ੍ਹੇ ਦਿਨ ਪਹਿਲਾਂ ਲੈਟਰ ਵੀ ਲਿਖੀ ਸੀਗੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪ੍ਰਧਾਨ ਮੰਤਰੀ ਜੀ ਨੂੰ, ਕਿ ਸਾਡਾ ਉਹ 60,000 ਕਰੋੜ ਰੁਪਈਆ GST ਦਾ, RDF ਦਾ, MDF ਦਾ, ਉਹ ਜਿਹੜਾ ਜਾਰੀ ਕੀਤਾ ਜਾਵੇ। ਦੂਜਾ, ਮੈਂ ਕਿਉਂਕਿ ਬਿਲਕੁਲ ਪਾਕਿਸਤਾਨ ਦੇ ਕੰਢੇ ਤੇ ਖੜ੍ਹਾ, ਸਾਹਮਣੇ ਅਗਲੇ ਪਾਸੇ ਜਿਹੜਾ ਪਾਕਿਸਤਾਨ ਹੈ, ਬਾਰਡਰ ਆ, ਸਾਨੂੰ ਹਮੇਸ਼ਾ ਜਦੋਂ ਕੋਈ ਲੜਾਈਆਂ ਹੁੰਦੀਆਂ, ਕੁਛ ਪਾਕਿਸਤਾਨ ਦੇ ਨਾਲ ਤਣਾਅਪੂਰਨ ਸਥਿਤੀ ਬਣ ਜਾਂਦੀ ਹੈ ਤੇ ਅਜਨਾਲਾ ਵਾਲੇ ਡਬਲ ਜਿਹੜਾ ਉਹ ਮਾਰ ਝੱਲਦੇ ਆ।